ਵਾਹਿਗੁਰੂ ਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਗੁਰੂ ਜੀ। ਪੀ ਅੰਮ੍ਰਿਤ ਆਘਾਨਿਆ, ਗੁਰ ਅਮਰ ਕਰਾਇਆ। ਸੋ ਜਾਣੇ ਜਿਨ ਚਾਖਿਆ, ਹਰ ਨਾਮ ਅਮੋਲਾ। ਹਰ ਨਾਮ ਅਮੋਲਾ, ਹਰ ਨਾਮ ਅਮੋਲਾ। ਅੰਮ੍ਰਿਤ ਹਰ ਕਾ ਨਾਮ ਹੈ, ਬਰਸੈ ਕਿਰਪਾ ਧਾਰ। ਅੰਮ੍ਰਿਤ ਹਰ ਕਾ ਨਾਮ ਹੈ, ਬਰਸੈ ਕਿਰਪਾ ਧਾਰ। ਅੰਮ੍ਰਿਤ ਹਰ ਕਾ ਨਾਮ ਹਰ ਕਾ ਨਾਮ ਹੈ, ਬਰਸੈ ਕਿਰਪਾ ਧਾਰ।
ਅੰਮ੍ਰਿਤ ਹਰਿ ਕਾ ਨਾਮ ਹੈ, ਬਰਸੈ ਕਿਰਪਾ ਧਾਰ। ਅੰਮ੍ਰਿਤ ਹਰਿ ਕਾ ਨਾਮ ਹੈ, ਬਰਸੈ ਕਿਰਪਾ ਧਾਰ। ਅੰਮ੍ਰਿਤ ਹਰਿ ਕਾ ਨਾਮ ਹੈ। ਅੰਮ੍ਰਿਤ ਹਰਿ ਕਾ ਨਾਮ ਹੈ, ਅੰਮ੍ਰਿਤ ਹਰਿ ਕਾ ਨਾਮ ਹੈ, ਬਰਸੈ ਕਿਰਪਾ ਧਾਰ, ਬਰਸੈ ਕਿਰਪਾ ਧਾਰ। ਅੰਮ੍ਰਿਤ ਹਰਿ ਕਾ ਨਾਮ ਹੈ, ਬਰਸੈ ਕਿਰਪਾ ਧਾਰ। ਅੰਮ੍ਰਿਤ ਹਰਿ ਕਾ ਨਾਮ ਹੈ, ਬਰਸੈ ਕਿਰਪਾ ਧਾਰ। ਅੰਮ੍ਰਿਤ ਸਦਾ ਪੂਜਦਾ, ਅੰਮ੍ਰਿਤ ਸਦਾ ਬਰਸਦਾ। ਅੰਮ੍ਰਿਤ ਸਦਾ ਬਰਸਦਾ, ਪੂਜਨ ਪੂਜਣਹਾਰ। ਪੂਜਨ ਪੂਜਣਹਾਰ। ਅੰਮ੍ਰਿਤ ਸਦਾ ਬਰਸਦਾ।
ਅੰਮ੍ਰਿਤ ਸਦਾ ਵਰਸਦਾ, ਪੂਜਨ ਪੂਜਣ ਹਾਰ, ਪੂਜਨ ਪੂਜਣ ਹਾਰ। ਗੁਰਮੁਖ ਜਿਨੀ ਪੂਜਿਆ, ਗੁਰਮੁਖ ਜਿਨੀ ਪੂਜਿਆ, ਹਰ ਅੰਮ੍ਰਿਤ ਰਖਿਆ ਉਰ ਧਾਰ। ਹਰ ਅੰਮ੍ਰਿਤ ਰਖਿਆ ਉਰ ਧਾਰ, ਹਰ ਅੰਮ੍ਰਿਤ ਰਖਿਆ ਉਰ ਧਾਰ, ਹਰ ਅੰਮ੍ਰਿਤ ਰਖਿਆ ਉਰ ਧਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਧਾਰ, ਵਰਸੈ ਕਿਰਪਾ ਧਾਰ, ਵਰਸੈ ਕਿਰਪਾ, ਵਰਸੈ ਕਿਰਪਾ ਧਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਹਰ ਅੰਮ੍ਰਿਤ ਪੀਵੈ ਸਦਾ ਰੰਗ ਲਾਤੇ, ਹਰ ਅੰਮ੍ਰਿਤ ਪੀਵੈ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਹਉਮੈ ਤ੍ਰਿਸ਼ਨਾ ਮਾਰ। ਹਰ ਅੰਮ੍ਰਿਤ ਪੀਵੈ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਨਾਨਕ ਗੁਰਮੁਖ ਨਦਰੀ ਆਇਆ। ਨਾਨਕ ਗੁਰਮੁਖ ਨਦਰੀ ਆਇਆ, ਹਰਿ ਆਤਮ ਰਾਮ ਮੁਰਾਰ। ਹਰਿ ਆਤਮ ਰਾਮ ਮੁਰਾਰ। ਹਰਿ ਆਤਮ ਰਾਮ ਮੁਰਾਰ। ਹਰਿ ਆਤਮ ਰਾਮ ਮੁਰਾਰ। ਅੰਮ੍ਰਿਤ ਹਰਿ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਅੰਮ੍ਰਿਤ ਹਰਿ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਅੰਮ੍ਰਿਤ ਹਰਿ ਕਾ ਨਾਮ ਹੈ, ਅੰਮ੍ਰਿਤ ਹਰਿ ਕਾ ਨਾਮ ਹੈ, ਅੰਮ੍ਰਿਤ ਹਰਿ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਵਰਸੈ ਕਿਰਪਾ ਧਾਰ। ਅੰਮ੍ਰਿਤ ਹਰਿ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਅੰਮ੍ਰਿਤ ਹਰਿ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਵਰਸੈ ਵਰਸੈ ਕਿਰਪਾ
ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੇ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਬੜੇ ਵਡਭਾਗੇ ਹੋ ਜੋ ਕਿ ਖਾਲਸਾ ਸਿਰਜਣਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਵਿਸਾਖੀ ਦਿਹਾੜਿਆਂ ਦੇ ਸੰਬੰਧ ਦੇ ਵਿੱਚ ਜੋ ਕਿ ਧੰਨ ਧੰਨ Baba Dayal Singh ਜੀ ਮਹਾਂਪੁਰਖਾਂ ਦੇ ਸਥਾਨਾਂ ਦੇ ਉੱਪਰ ਪਹੁੰਚ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਅੰਦਰ ਸੁਭਾਏਮਾਨ ਹੋ ਕਰਕੇ ਰੱਬੀ ਬਾਣੀ, ਇਲਾਹੀ ਬਾਣੀ, ਧੁਰ ਕੀ ਬਾਣੀ ਦੇ ਆਪ ਜੀ ਨੇ ਜਾਪ ਸਰਵਣ ਕੀਤੇ ਨੇ। ਉਸ ਤੋਂ ਉਪਰੰਤ ਸ਼ਬਦ ਕੀਰਤਨ ਦੇ ਵਿੱਚ ਆਪਾਂ ਸਾਰੇ ਹਾਜ਼ਰੀ ਲਗਵਾ ਰਹੇ ਹਾਂ। ਸਾਧ ਸੰਗਤ ਜੀ, ਆਪ ਜੀ ਜੋ ਗੁਰੂ ਕੀ ਹਜ਼ੂਰੀ ਵਿੱਚ ਬੈਠੇ ਹੋ, ਇਹ ਗੁਰੂ ਕਾ ਜਹਾਜ਼ ਹੈ। ਆਮ ਕਰਕੇ ਆਪਾਂ ਆਖਦੇ ਹੁੰਦੇ ਹਾਂ ਕਿ ਘਰ ਬੈਠ ਕੇ ਵੀ ਬੰਦਗੀ ਹੋ ਸਕਦੀ ਹੈ, ਘਰੇ ਵੀ ਪਾਠ ਕੀਤਾ ਜਾ ਸਕਦਾ ਹੈ, ਵੀ ਗੁਰਦੁਆਰੇ ਜਾਣ ਦੀ ਕੀ ਲੋੜ, ਮਹਾਂਪੁਰਖਾਂ ਦੇ ਸਥਾਨਾਂ ਤੇ ਜਾਣ ਦੀ ਕੀ ਲੋੜ। ਪਰ ਸਾਧ ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖ, ਕਿਸੇ ਸੱਜਣ ਨੇ ਆ ਕੇ ਇਹੀ ਸਵਾਲ ਪੁੱਛਿਆ, ਕਹਿੰਦੇ ਮਹਾਂਪੁਰਖੋ, ਤੁਸੀਂ ਆਖਦੇ ਹੋ ਗੁਰਦੁਆਰੇ ਆਉਣਾ ਚਾਹੀਦਾ ਹੈ, ਗੁਰੂ ਕੀ ਹਜ਼ੂਰੀ ਵਿੱਚ ਆਉਣਾ ਚਾਹੀਦਾ ਹੈ, ਬਾਣੀ ਪੜ੍ਹਨੀ ਚਾਹੀਦੀ ਹੈ, ਸਤਿਗੁਰ ਦੇ ਕੋਲ ਆ ਕੇ ਬੈਠਣਾ ਚਾਹੀਦਾ ਹੈ, ਵੀ ਬਾਣੀ ਤਾਂ ਘਰ ਬੈਠ ਕੇ ਵੀ ਪੜ੍ਹੀ ਜਾ ਸਕਦੀ ਹੈ, ਪਾਠ ਤਾਂ ਘਰ ਬੈਠ ਕੇ ਵੀ ਕੀਤਾ ਜਾ ਸਕਦਾ ਹੈ, ਫਿਰ ਗੁਰਦੁਆਰੇ ਜਾਣ ਦੀ ਕੀ ਲੋੜ, ਗੁਰੂ ਕੋਲ ਜਾਣ ਦੀ ਕੀ ਲੋੜ? ਤੇ ਸਾਧ ਸੰਗਤ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਅੱਗੋਂ ਆਖਿਆ, ਪਿਆਰਿਆ ਗੁਰਮੁਖਾ, ਤੈਨੂੰ ਇੱਕ ਉਦਾਹਰਨ ਦਿੰਦੇ ਆ, ਜੇ ਸਮਝੇਗਾ ਤੇ ਚੰਗਾ ਰਹੇਗਾ, ਬਾਕੀ ਤੇਰੀ ਮਰਜ਼ੀ ਭਾਈ, ਤੇਰੀ ਮੌਜ। ਕਹਿੰਦੇ ਉਹ ਸਾਹਮਣੇ ਕੀ ਵਿਖਦਾ ਹੈ? ਕਹਿੰਦੇ ਜੀ ਦਰਖਤ ਵਿਖਦਾ ਹੈ। ਮਹਾਂਪੁਰਖ ਕਹਿੰਦੇ ਉਹ ਦਰਖਤ ਦੇ ਉੱਤੇ ਕੀ ਤੈਨੂੰ ਵਿਖਦਾ ਹੈ? ਕਹਿੰਦੇ ਜੀ ਬੜੇ ਸੋਹਣੇ ਪੱਤੇ ਲੱਗੇ ਹੋਏ ਆ, ਬੜੀ ਸੰਘਣੀ ਛਾਂ ਹੋਏਗੀ, ਥੱਲੇ ਛਾਂ ਵੀ ਨਜ਼ਰ ਆ ਰਹੀ ਹੈ। ਤੇ ਮਹਾਂਪੁਰਖ ਕਹਿੰਦੇ ਹੁਣ ਤੂੰ ਇੱਥੇ ਖਲੋਤਾ ਹੈ, ਤੂੰ ਸਾਹਮਣੇ ਵੇਖ ਰਿਹਾ ਹੈ, ਦਰਖਤ ਬੜਾ ਹਰਿਆ ਭਰਿਆ ਹੈ, ਬੜੀ ਸੰਘਣੀ ਛਾਂ ਹੈ, ਕੀ ਤੈਨੂੰ ਇੱਥੇ ਖੜੇ ਨੂੰ ਠੰਡਕ ਮਿਲ ਰਹੀ ਹੈ? ਕਹਿੰਦਾ ਜੀ ਨਹੀਂ। ਮਹਾਂਪੁਰਖ ਕਹਿੰਦੇ ਜਾ ਫਿਰ ਉਹ ਜਿਹੜਾ ਦਰਖਤ ਵੇਖ ਰਿਹਾ ਨਾ, ਉਹ ਛਾਂ ਥੱਲੇ ਜਾ ਕੇ ਬੈਠ ਕੇ ਆ।
ਉਹ ਗਿਆ, ਜਾ ਕਰਕੇ ਉਹੀ ਦਰਖਤ ਦੀ ਛਾਂ ਦੇ ਥੱਲੇ ਬੈਠਿਆ, ਬੜੀ ਠੰਡੀ ਹਵਾ ਆਵੇ। ਬੈਠ ਕਰ ਕਹਿੰਦਾ, ਆ ਹਾ ਹਾ ਹਾ, ਕਿਆ ਆਨੰਦ ਆ ਰਿਹਾ ਹੈ, ਬੜਾ ਆਨੰਦ ਆ ਰਿਹਾ ਹੈ। ਮਹਾਂਪੁਰਖਾਂ ਨੇ ਆਵਾਜ਼ ਮਾਰ ਲਈ, ਮਹਾਂਪੁਰਖ ਕਹਿੰਦੇ ਆ ਜਾ। ਕੋਲ ਆਇਆ, ਮਹਾਂਪੁਰਖ ਕਹਿੰਦੇ ਤੂੰ ਕੀ ਸਿੱਖਿਆ ਲਈ, ਕੀ ਸਿੱਖਿਆ? ਜਦੋਂ ਤੂੰ ਇੱਥੇ ਖੜਿਆ ਸੀ ਉਦੋਂ ਕੀ ਸਿੱਖਿਆ ਲਈ ਤੇ ਉੱਥੇ ਜਾ ਕੇ ਤੈਨੂੰ ਕੀ ਅਨੁਭਵ ਹੋਇਆ? ਕਹਿੰਦਾ ਜੀ ਮਹਾਂਪੁਰਖੋ, ਜਦੋਂ ਮੈਂ ਤੁਹਾਡੇ ਕੋਲ ਇੱਥੇ ਖੜਾ ਸੀ, ਮੈਂ ਛਾਵੇਂ ਨਹੀਂ ਸੀ, ਮੈਨੂੰ ਦਰਖਤ ਵੇਖ ਰਿਹਾ ਸੀ, ਪੱਤੇ ਵੇਖ ਰਹੇ ਸੀ, ਛਾਂ ਵੀ ਵੇਖ ਰਹੀ ਸੀ ਦੂਰੋਂ, ਪਰ ਜਦੋਂ ਮੈਂ ਉੱਥੇ ਗਿਆ, ਉੱਥੇ ਜਾ ਕੇ ਛਾਵੇਂ ਬੈਠਾ, ਮੈਨੂੰ ਬੜਾ ਹੀ ਆਨੰਦ ਆਇਆ, ਬੜਾ ਹੀ ਆਨੰਦ ਆਇਆ। ਮਹਾਂਪੁਰਖ ਕਹਿੰਦੇ ਬਸ ਆਹੀ ਹਿਸਾਬ ਹੈ, ਦੂਰੋਂ ਕਹਿੰਦਾ ਆ ਗੁਰਦੁਆਰਾ ਬਣਿਆ, ਗੁਰੂ ਕਾ ਦੁਆਰਾ ਬਣਿਆ, ਪਰ ਆਨੰਦ ਉੱਥੇ ਜਾ ਕੇ ਆਉਂਦਾ ਹੈ। ਆਖੋ ਸਤਨਾਮ। ਆਨੰਦ ਗੁਰੂ ਕੀ ਹਜ਼ੂਰੀ ਵਿੱਚ ਬੈਠ ਕੇ ਆਉਂਦਾ ਹੈ। ਜਿਹੜਾ ਆਨੰਦ ਸਤਿਗੁਰ ਦੇ ਚਰਨਾਂ ਵਿੱਚ ਹੈ, ਦੁਨੀਆ ਦਾ ਜਿਸ ਮਰਜ਼ੀ ਥਾਂ ਤੇ ਜਿਹੜੇ ਮਰਜ਼ੀ ਦੇਸ਼ ਵਿੱਚ ਚਲੇ ਜਾਇਓ, ਪਰ ਜਿਹੜਾ ਆਨੰਦ ਗੁਰੂ ਕੀ ਹਜ਼ੂਰੀ ਵਿੱਚ ਹੈ, ਇਹ ਕਿਤੇ ਨਹੀਂ ਮਿਲ ਸਕਦਾ। ਉਹ ਜਿਹੜੇ ਸਾਡੇ ਘਰ ਨੇ, ਉਹ ਸਾਡੇ ਘਰ ਨੇ, ਇਹ ਗੁਰੂ ਦਾ ਘਰ ਹੈ। ਇੱਥੇ ਹਰ ਵੇਲੇ ਗੁਰਬਾਣੀ ਦਾ ਜਾਪ ਹੁੰਦਾ ਹੈ, ਹਰ ਵੇਲੇ ਇੱਥੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਇਸ ਕਰਕੇ ਜਿਹੜਾ ਆਨੰਦ ਗੁਰੂ ਕੇ ਚਰਨਾਂ ਵਿੱਚ, ਮਹਾਂਪੁਰਖਾਂ ਦੇ ਚਰਨਾਂ ਵਿੱਚ ਹੈ, ਉਹ ਕਿਤੇ ਨਹੀਂ ਹੈ। ਤੇ ਜਿਹੜਾ ਅੰਮ੍ਰਿਤ ਹੈ, ਉਹ ਵੀ ਗੁਰੂ ਕੋਲੋਂ ਮਿਲਦਾ। ਹੋਰ ਤੁਸੀਂ ਜਿੱਥੇ ਮਰਜ਼ੀ ਫਿਰ ਲਓ, ਮੰਗੀ ਜਾਓ ਅੰਮ੍ਰਿਤ। ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਜਦੋਂ ਮਿਲੇਗਾ ਗੁਰੂ ਤੋਂ ਪ੍ਰਾਪਤ ਹੋਵੇਗਾ। ਅੰਮ੍ਰਿਤ ਦੀ ਜੇ ਤੁਹਾਨੂੰ ਇੱਛਾ ਹੈ, ਮੰਗ ਕਰਨੀ ਹੈ, ਤਾਂ ਗੁਰੂ ਕੀ ਹਜ਼ੂਰੀ ਵਿੱਚ ਪੱਲਾ ਪਾ ਕੇ ਗਲ ਦੇ ਵਿੱਚ ਅਰਦਾਸ ਕਰੋ, ਸਤਿਗੁਰੂ ਕਿਰਪਾ ਕਰ ਦਿਓ, ਮੈਨੂੰ ਵੀ ਖੰਡੇ ਬਾਟੇ ਦੀ ਪੋਲ ਛਕਾ ਦਿਓ, ਮੈਂ ਵੀ ਪਾਤਸ਼ਾਹ ਤੁਹਾਡਾ ਸਿੰਘ ਬਣ ਜਾਵਾਂ, ਮੈਂ ਪਾਤਸ਼ਾਹ ਸਿੰਘਣੀ ਬਣ ਜਾਵਾਂ। ਨਾਮ ਦੇ ਨਾਲ ਸਿੰਘ ਲਾਇਆ ਉਦੋਂ ਫੱਬਦਾ ਜਦੋਂ ਅਸੀਂ ਅੰਮ੍ਰਿਤਧਾਰੀ ਹੋ ਜਾਂਦੇ। ਤੇ ਬੀਬੀਆਂ ਭੈਣਾਂ ਦੇ ਨਾਲ ਨਾਮ ਦੇ ਨਾਲ ਕੋਰ ਲਾਇਆ ਉਦੋਂ ਹੀ ਸੋਹਣਾ ਲੱਗਦਾ ਜਦੋਂ ਪੰਜ ਕਕਾਰ ਧਾਰਨ ਕੀਤੇ। ਪੰਜੇ ਕਕਾਰ ਸਤਿਗੁਰੂ ਜੀ ਨੇ ਬਰੋਬਰਤਾਈ ਸਾਨੂੰ ਬਖਸ਼ਿਸ਼ ਕੀਤੀ ਹੈ। ਆਮ ਕਰਕੇ ਮੁਸਲਮਾਨ ਧਰਮ ਹੈ, ਉਹਨਾਂ ਧਰਮਾਂ ਦੇ ਵਿੱਚ ਜੋ ਕਿ ਬੰਦੇ ਹੈ ਉਹ ਉੱਥੇ ਦਰਗਾਹ ਦੇ ਵਿੱਚ ਅੰਦਰ ਹਾਜ਼ਰ ਹੋ ਸਕਦੇ ਨੇ, ਬੀਬੀਆਂ ਨੂੰ ਜਾਣ ਨਹੀਂ ਦਿੰਦੇ। ਬਰੋਬਰਤਾ ਨਹੀਂ ਮਿਲੀ। ਭਾਵ ਕਿ ਕਿਸੇ ਵੀ ਧਰਮ ਦੇ ਵਿੱਚ ਤੁਸੀਂ ਵੇਖਣਾ, ਜਿੰਨੀ ਬਰੋਬਰਤਾ ਸਿੱਖ ਧਰਮ ਦੇ ਵਿੱਚ ਬੀਬੀ ਨੂੰ ਹੈ, ਉਹ ਕਿਸੇ ਧਰਮ ਦੇ ਵਿੱਚ ਨਹੀਂ ਹੈ। ਨਹੀਂ ਤੇ ਪਹਿਲੇ ਸਮਿਆਂ ਦੇ ਵਿੱਚ ਜੋ ਕਿ ਭੈਣਾਂ ਨੂੰ, ਮਾਤਾਵਾਂ ਨੂੰ ਬੜੇ ਮਾੜੇ ਬੋਲ ਬੋਲੇ ਜਾਂਦੇ ਸਨ। ਤੇ ਉਦੋਂ ਫਿਰ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਹੋਕਾ ਦਿੱਤਾ, ਸੋ ਕਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਹਿੰਦੇ ਭਾਈ ਇਹਨਾਂ ਭੈਣਾਂ ਨੂੰ, ਇਹਨਾਂ ਧੀਆਂ ਨੂੰ ਕਿਉਂ ਮਾੜਾ ਆਖਦੇ ਹੋ? ਇਹਨਾਂ ਦੀਆਂ ਕੁੱਖਾਂ ਦੇ ਵਿੱਚੋਂ ਤਾਂ ਵੱਡੇ ਵੱਡੇ ਰਾਜੇ ਮਹਾਬਲੀ ਯੋਧੇ ਪੈਦਾ ਹੁੰਦੇ ਆ, ਮਹਾਬਲੀ ਯੋਧੇ ਪੈਦਾ ਹੋ ਰਹੇ ਨੇ, ਪੈਦਾ ਹੋਏ ਨੇ, ਫਿਰ ਕਿਉਂ ਇਹਨਾਂ ਧੀਆਂ ਨੂੰ ਮਾੜਾ ਆਖਦੇ ਹੋ?
ਆਮ ਕਰਕੇ ਸਾਡੇ ਘਰਾਂ ਦੇ ਵਿੱਚ ਇਹ ਚੀਜ਼ ਪ੍ਰਚਲਿਤ ਹੈ, ਧੀ ਹੋਈ ਤੇ ਅਸੀਂ ਕਈ ਵਾਰ ਦੁੱਖ ਮਨਾਉਣ ਲੱਗ ਜਾਂਦੇ ਆ, ਪਰ ਉਹ ਮਾਂ ਨੂੰ ਖੁਦ ਅਕਲ ਚਾਹੀਦੀ ਹੈ ਕਿ ਉਹ ਵੀ ਕਿਸੇ ਦੀ ਧੀ ਸੀ। ਆਖੋ ਸਤਨਾਮ। ਉਹ ਵੀ ਕਿਸੇ ਦੀ ਧੀ ਹੈ ਜਿਹਨੇ ਕੁੱਖ ਦੇ ਵਿੱਚ ਧੀ ਨੂੰ ਜਨਮ ਦਿੱਤਾ ਹੈ। ਤੇ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਸਾਧ ਸੰਗਤ ਕਿਤੇ ਵਿਚਾਰ ਠੰਡੇ ਦਿਮਾਗ ਨਾਲ ਬੈਠ ਕੇ ਵੇਖਿਓ, ਜਿੰਨਾ ਸੁੱਖ ਅੱਜ ਧੀਆਂ ਦੇ ਰਹੀਆਂ, ਉਨਾ ਸੁੱਖ ਪੁੱਤਰ ਨਹੀਂ ਦੇ ਰਹੇ। ਮੈਂ ਇੱਕ ਵਿਤਕਰੇ ਦੀ ਗੱਲ ਕਰ ਰਿਹਾ ਕਿ ਅੱਜ ਕੱਲ੍ਹ ਜਿਹੜਾ ਅਸੀਂ ਧੀਆਂ ਤੇ ਪੁੱਤਰਾਂ ਦੇ ਵਿੱਚ ਵਿਤਕਰਾ ਕਰਦੇ ਹਾਂ, ਚਾਹੇ ਧੀ ਹੋਵੇ ਚਾਹੇ ਪੁੱਤਰ ਹੋਵੇ, ਚੰਗੇ ਸੰਸਕਾਰ ਆਪਣੀ ਔਲਾਦ ਨੂੰ ਦਿਓ, ਉਹੀ ਪੁੱਤ ਉਹੀ ਧੀ ਤੁਹਾਡਾ ਨਾਮ ਇੱਕ ਦਿਨ ਰੋਸ਼ਨ ਕਰਨਗੇ, ਜਦੋਂ ਉਹਨਾਂ ਨੂੰ ਤੁਸੀਂ ਚੰਗੇ ਸੰਸਕਾਰ ਦਿਓ। ਤੇ ਜੇ ਮਾੜੇ ਸੰਸਕਾਰ ਹੋਏ, ਚਾਹੇ ਪੁੱਤਰ ਹੀ ਪੈਦਾ ਹੋਵੇ, ਬੜੇ ਲੱਡੂ ਵੰਡੇ, ਬੜੇ ਸ਼ੌਂਕ ਕੀਤੇ, ਪਰ ਜੇ ਉਹ ਮਾੜੀ ਸੰਗਤ ਵਿੱਚ ਪੈ ਗਏ ਤਾਂ ਸਾਰਾ ਘਰ ਬਰਬਾਦ ਕਰ ਦਿੰਦਾ ਹੈ। ਉਦੋਂ ਫਿਰ ਆਪਾਂ ਰੋਂਦੇ ਹਾਂ। ਤੇ ਧੀ ਚੰਗੇ ਸੰਸਕਾਰ ਜਦੋਂ ਧੀ ਨੂੰ ਦਿੱਤੇ ਜਾਂਦੇ ਆ, ਜਦੋਂ ਉਹ ਸਹੁਰੇ ਘਰ ਜਾਂਦੀ ਆ ਤਾਂ ਸਹੁਰੇ ਵੀ ਸਿਫਤਾਂ ਕਰਦੇ, ਇਹਦੇ ਮਾਂ ਪਿਓ ਨੇ ਕਿੰਨੀ ਅਕਲ ਇਹਨੂੰ ਸਿਖਾਈ, ਵੇਖੋ ਕਿੰਨਾ ਸੋਹਣਾ ਇਹ ਕੰਮ ਕਾਜ ਕਰਦੀ ਹੈ। ਕਿਉਂ? ਕਿਉਂਕਿ ਸੰਸਕਾਰ ਵਧੀਆ ਮਿਲੇ, ਮਾਂ ਪਿਓ ਨੇ ਵਧੀਆ ਸਿੱਖਿਆ ਦਿੱਤੀ ਹੈ। ਸੋ ਸ਼ੁਰੂਆਤ ਪਹਿਲਾ ਬੱਚੇ ਦਾ ਜਿਹੜਾ ਗੁਰੂ ਹੈ ਉਹ ਮਾਤਾ ਪਿਤਾ ਤੁਸੀਂ ਹੋ। ਤੁਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਹੈ। ਉਸ ਤੋਂ ਬਾਅਦ ਸਕੂਲਾਂ ਕਾਲਜਾਂ ਵਿੱਚ ਅਧਿਆਪਕ ਸਿੱਖਿਆ ਦਿੰਦੇ ਨੇ। ਤੇ ਜੇ ਆਤਮਿਕ ਸਿੱਖਿਆ ਲੈਣੀ ਹੈ, ਫਿਰ ਉਹਦੇ ਨਾਲ ਸਾਰੀ ਜ਼ਿੰਦਗੀ ਨੂੰ ਚਲਾਉਣ ਵਾਲਾ ਤੇ ਅਸਲੀ ਗੁਰੂ ਹੈ। ਆਖੋ ਸਤਨਾਮ। ਸਾਰੀ ਜ਼ਿੰਦਗੀ ਨੂੰ ਸਾਡੀ ਨੂੰ ਚਲਾਉਣ ਵਾਲਾ ਸਤਿਗੁਰ ਹੈ। ਇਹ ਸਾਡਾ ਇੱਕ ਵਹਿਮ ਹੈ ਕਿ ਮੈਂ ਜੀ ਇਹ ਸਾਰਾ ਕੁਝ ਮੈਂ ਕੀਤਾ, ਮੈਂ ਕਰ ਰਿਹਾ। ਨਹੀਂ ਭਾਈ, ਆਪਾਂ ਕੁਝ ਵੀ ਕਰਨ ਵਾਲੇ, ਸਭ ਕੁਝ ਕਰਨ ਵਾਲਾ ਸਤਿਗੁਰੂ ਹੈ। ਇਸੇ ਕਰਕੇ ਗੁਰੂ ਕੇ ਚਰਨਾਂ ਵਿੱਚ ਹਾਜ਼ਰ ਹੋਈਏ। ਆਓ ਗੁਰਬਾਣੀ ਸ਼ਬਦ ਦੇ ਨਾਲ ਜੁੜਨਾ ਕਰੀਏ, ਸਤਿਗੁਰੂ ਸਾਨੂੰ ਕੀ ਸਿੱਖਿਆ ਦੇ ਰਿਹਾ।
ਚਿਮ ਚਿਮ ਅੰਮ੍ਰਿਤ ਵਰਸਦਾ, ਬੁਲਾਇਆ ਬੋਲੀ ਖਸਮ ਦਾ, ਬੁਲਾਇਆ ਬੋਲੀ ਖਸਮ ਦਾ। ਚਿਮ ਚਿਮ।